ਬੁੱਢਣ ਸ਼ਾਹ kabaddi ਕਲੱਬ ਦੇ ਖਿਡਾਰੀ ਸ਼ਿਬੂ ਦਰਗਾਬਾਦੀਆ ਟੀਮ ਲੈ ਕੇ ਅਗਲੇ ਮੁਕਾਬਲੇ ਦੇ ਲਈ। ਪ੍ਰਭ ਸਾਡਾ ਵੀਰ ਪਛਾਣਿਆ ਮਸ਼ਹੂਰ ਕਬੱਡੀ ਖਿਡਾਰੀ।
ਧੰਨਵਾਦ ਕਰਦੇ ਆ ਉਧਰ ਰਣਜੀਤ ਸਿੰਘ ਜੀ ਰਾਏ ਚੇਅਰਮੈਨ ਸਾਹਿਬ, ਵੱਡੇ ਭਰਾ ਪਹੁੰਚੇ ਨੇ, ਰਾਏ ਹੱਟ ਵਾਲੇ ਵੀਰ ਸਾਡੇ ਰਣਜੀਤ ਸਿੰਘ ਜੀ ਚੇਅਰਮੈਨ ਸਾਹਿਬ, ਵੱਡਾ ਧੰਨਵਾਦ ਵੱਡੇ ਭਰਾ ਦਾ ਕਰਦੇ ਆ।
ਮੰਨੂ ਮਸ਼ਾਣੇ ਦਾ ਵੀਰ।
ਰਾਜਨ ਵਡਾਲਾ ਗ੍ਰੰਥੀਆਂ, ਵਡਾਲਾ ਬਾਂਗਰ ਭਰਾ ਹੈ ਆਪਣਾ ਰਾਜਨ ਦੇ, ਉਹ ਇਮੀਗ੍ਰੇਸ਼ਨ ਵਾਲਾ ਨਾ, ਆਹੋ ਘੈਂਟ ਬੰਦਾ ਵੀ। ਰਾਜਨ ਉਚੇਚੇ ਤੌਰ ਤੇ ਆਇਆ ਵਡਾਲੇ ਬਾਂਗਰ ਵਾਲਾ। ਦੁਸ਼ਹਿਰੇ ਦੇ ਮੇਲਾ ਕਰਾਉਂਦਾ ਹੁੰਦਾ, ਐਤਕਾਂ ਰਹਿਣ ਤਾਂ ਆਉਣਾ। ਇਹਨਾਂ ਦੇ ਚੱਕਰ 'ਚ ਮੈਂ ਮੇਲਾ ਨਹੀਂ ਫੜਿਆ।
ਵੀਰ ਹੈਪੀ ਵੀਰ।
ਬਈ ਪ੍ਰਬੰਧਕਾਂ ਨੂੰ ਬੇਨਤੀ ਹੈ, ਹੁਣ ਖਿਡਾਰੀਆਂ ਲਈ ਔਖਾ ਹੋ ਜਾਣਾ ਹੈ।
ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਤੁਸੀਂ ਬਹੁਤ ਸੋਹਣਾ ਟੂਰਨਾਮੈਂਟ ਕਰਾਉਣ ਡੇ ਜੇ, ਪਰ ਸਾਡਾ ਇੰਨਾ ਜ਼ੋਰ ਲੱਗਣ ਡਿਆ, ਤੁਸੀਂ ਬਾਹਰੋਂ ਆ ਕੇ ਬੰਦੇ ਵਿੱਚ ਵਾੜ ਦਿੰਦੇ, ਮੈਚ ਬੰਦ ਕਰਾ ਦਿੰਦੇ। ਉਹ ਵੇਖ, ਉਹ ਸੁਣਦੇ ਹੀ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਕੀ ਹੋਣ ਡਿਆ। ਆਪਾਂ ਨਹੀਂ ਖੇਡਣਾ ਭਾਜੀ।
ਓ ਭਰਾ ਮੇਰੇ, ਇਹ ਰੀਲਾਂ ਬਣਾਉਣੀਆਂ ਬਾਹਰ ਜਾ ਕੇ ਬਣਾ ਲਓ। ਕੀ ਦੇਣ ਆ ਤੁਹਾਡੀ ਮੇਲੇ ਤੇ, ਮੈਨੂੰ ਇਹ ਦੱਸੋ, ਇੰਨੇ ਕਮਾਉਂਦੇ।
ਸੁੱਖੇ ਵੀਰ।
ਵੀਰ ਜੀ, kabaddi ਵਾਲੇ ਕੋਈ ਲੱਲੀ ਨਹੀਂ ਤੁਰੇ ਫਿਰਦੇ ਕਿ ਫੜ ਕੇ ਜਿਹੜਾ ਚੁੱਕੇ ਉਹ ਬਾਹਰ ਕੱਢ ਦੇ, ਮੈਚ ਬੰਦ ਕਰਦੇ ਆਂ। ਸਾਰੇ ਸਤਿਕਾਰ ਕਰਦੇ ਆ, ਕਿਸੇ ਵੀਰ ਦਾ ਮਾੜਾ ਨਹੀਂ ਕਹਿੰਦੇ, ਪਰ ਚੱਕਰ ਹੋਣ ਕੀ ਡਿਆ ਇਹਨਾਂ ਨਾਲ ਯਾਰ? ਉਦੋਂ ਦਾ ਰੌਲਾ ਪਾਉਂਦੇ, ਪਲੇਅਰ ਨਹੀਂ ਗਰਾਊਂਡ 'ਚ ਆਉਂਦੇ, ਪਲੇਅਰ ਨਹੀਂ ਗਰਾਊਂਡ 'ਚ।
ਬਈ ਭਰਾ ਬਣ ਕੇ ਯਾਰ, kabaddi ਨੂੰ kabaddi ਰਹਿਣ ਦੀ ਆਪਾਂ ਵੀਰ ਜੀ ਨਾ ਕਰੀਏ ਯਾਰ। ਪੱਟੀ ਸਹਿਣੇ ਵਾਲੀ ਆ ਵੀਰ, ਆ ਯਾਰ ਮੇਰੇ ਵਾਲੇ ਮਾਈਕ ਤੇ ਆ, ਕੰਮ ਆਪਣਾ ਔਖਾ ਹੀ ਹੈ।
ਵੀਰ ਜੀ, ਪਲੇਅਰ ਸਾਰੇ ਕੋਈ ਯੂਰਪ ਤੋਂ, ਕੋਈ ਕਿਤੇ, ਕੋਈ ਕਿਤੇ, ਕਿਸੇ ਦੇਸ਼ ਚੋਂ ਬਾਹਰੋਂ ਖੇਡ ਕੇ ਆਏ। ਅਗਲੇ ਸਾਲ ਅਗਲੇ ਸੀਜ਼ਨਾਂ 'ਚ ਇਹਨਾਂ ਫੇਰ ਖੇਡਣਾ। ਮੈਂ ਬੇਨਤੀ ਕਰਦਾ ਯਾਰ, kabaddi, ਤੁਸੀਂ kabaddi ਦੇ ਮੈਚ ਕਰਾਉਂਦੇ ਹੋ, ਤੁਹਾਡਾ ਧੰਨਵਾਦ ਹੈ, ਪਰ ਤੁਸੀਂ ਬਹੁਤ ਸਤਿਕਾਰਯੋਗ ਹੈ, kabaddi ਦੇ ਖਿਡਾਰੀ ਗਰਾਊਂਡ ਦੇ ਵਿੱਚ ਖੇਡਣ ਕਿੱਥੇ? ਬਹੁਤ ਸਤਿਕਾਰਯੋਗ ਖਿਡਾਰੀ ਸਾਰੇ ਆਏ ਆ, ਸਾਰੇ ਵੀਰਾਂ ਦਾ ਧੰਨਵਾਦ ਹੈ। ਤੁਸੀਂ ਸਾਰੇ ਖੇਡ ਮੇਲਿਆਂ ਦੇ ਵਿੱਚ ਸਹਿਯੋਗ ਦਿੰਦੇ ਹੋ, ਤੁਹਾਡਾ ਵੀ ਧੰਨਵਾਦ ਹੈ।